ਨਿੰਮ ਗੁਰੂ ਨਿੰਮ ਜਿਆਦਾ ਲਾਉਂਦੇ ਘਰਾਂ 'ਚ। ਕੋਈ ਨਹੀਂ, ਤੁਸੀਂ ਲੈ ਲਓ ਜਿੰਨੇ ਆ।
ਉਹ ਨਿੰਮ ਘਰੇ ਪਈ ਵੀ ਹੈਗੀ ਏ।
ਫੜੋ ਯਾਰ, ਆ ਫੜੋ, ਗਿਣਤੀ ਮਰੀ ਆ ਬੂਟੇ ਜਿਹੜੇ ਲੈਣੇ।
ਨਿੰਮ ਘਰੇ ਪਈ ਵੀ ਹੈਗੀ ਏ। ਆ ਸ਼ਰੀ ਰਹਿਣ ਦੇ ਯਾਰ, ਆ ਰਹਿਣ ਦੇ ਯਾਰ।
ਕਿੰਨੀ ਪਈ ਆਪਣੇ ਘਰੇ? ਜਿਹੜੇ ਇਹ ਦੇਣੇ ਦੇਣੇ ਨਾ, ਜਾਂ ਫਿਰ ਇਹ ਰਹਿਣ ਦੀ, ਫਿਰ ਬੂਟੇ ਘੱਟ ਲੈ ਜਾਂਦੇ ਆ।
ਇਹ ਤਾਂ ਮਿਲਣੇ ਆ ਭਾਜੀ, ਇਹ ਕਿੱਥੋਂ ਹੋਣੇ ਆ?
ਇਹ ਰਹਿਣ ਦੇ, ਇਹਦਾ ਘਰੇ ਵੀ ਪਿਆ, ਲੈ ਕੇ ਨਹੀਂ ਗਿਆ ਕੋਈ।
ਇਹਨਾਂ ਇਹ ਵੀਰੇ ਮਿਲ ਜਾਣਗੇ ਯਾਰ, ਐ ਲਿਆ ਘਰੇ ਰੱਖਾਂਗੇ, ਤੁਹਾਡੇ ਵੀ ਕੰਮੋਂ ਹੋ ਜਾਣਗੇ।
ਤੁਸੀਂ ਐਂ ਕਰੋ, ਆ ਫੜੋ, ਮੈਂ ਜੰਮੂ।
ਹਾਂ, 15 ਨਿੰਮਾ, 15 ਧਰੇਕਾ ਕੱਢ ਦਿਓ।
ਜੇ ਤਾਂ ਦੇਣੀ ਕਹੇਂਗੇ ਫਿਰ ਤਾਂ ਦੇ ਹੀ ਦਿਓ।
ਨਹੀਂ, ਉਹਨੇ ਇਹ ਗੱਲ ਇਹ ਉਹਨੇ ਮੁੱਲ ਮੁੱਲ ਦਿੰਦੇ ਤੇਰੇ ਟੱਕੂ ਪਏ ਆ।
ਇਹ ਭਾਜੀ ਮੁੱਲ ਤੇ ਆਣਾ ਬੂਟੇ, ਜੋ ਇਹਦਾ ਮਹਿਕਮੇ ਦਾ ਹੈਗਾ ਨਾ
ਚਲੋ ਕੋਈ ਨਹੀਂ ਵੀਰ, ਆ ਫੜੋ ਯਾਰ, ਲਿਆਓ।
ਆ ਕੱਢਣੇ ਸਰੀ।
ਨਹੀਂ, ਸ਼ਰੀਰ ਰਹਿਣ ਦੇ ਵੀਰ, ਸ਼ਰੀਰ ਨਹੀਂ ਲੈਣੇ।
ਇਹ ਰਹਿਣ ਦੇ ਯਾਰ, ਪਏ ਹੋਏ ਨੇ, ਜਾਂਦਾ ਨਹੀਂ ਕੋਈ।
ਕਿੱਲ ਜਾਣੇ ਆ, ਲੈ ਚਲੀਏ ਫਿਰ।
ਗੰਦ ਬੜਾ ਪੈ ਜਾਂਦਾ ਯਾਰ ਥੱਲੇ।
ਤੁਸੀਂ ਗਾਂਹ ਹੀ ਦੇਣੇ, ਤੁਸੀਂ ਕਿਹੜੇ ਰੱਖਣੇ ਜੀ, ਆਪੇ ਲਾਣਗੇ ਹੀ ਅਕਸਰ।
ਆਪੇ ਲਾਉਂਦੇ ਫਿਰ ਰਾਮ ਰਾਮ ਦੇ। ਨਹੀਂ ਯਾਰ, ਦੱਸਾਂਗੇ ਵੀਰ ਆਪਾਂ, ਉਹ ਅਗਲਾ ਨਾ ਬਾਅਦ ਚ ਲਾਵੇ ਨਾ, ਉਹ ਨਹੀਂ ਸਵਾਦ ਆਉਂਦਾ
ਖਰਾਬ ਨਹੀਂ ਨਾ,
ਆਹ ਖਰਾਬ ਕਰਨ ਦਾ ਫਾਇਦਾ ਕੋਈ।
ਬੂਟਾ।
ਖਰਾਬ ਦਾ ਫਾਇਦਾ ਕੋਈ ਨਹੀਂ।
ਹਾਂ, ਬੂਟਾ ਜਿਹੜਾ ਲਾਵੇ ਨਾ।
ਆ 50 ਕੱਢੇ ਪਏ ਇੱਥੇ ਜਾਮਣ, 15 ਉਧਰੋਂ ਦੂਜਾ ਧਰੇਕਾ ਲਿਆ ਦੇ।
ਕਰ ਲੀਆਂ।
ਆਹੋ, ਉਧਰੋਂ ਕੱਢ ਦੀ 15।
ਚੱਲ ਵੀ।
100 ਤੇ 130 ਹੋ ਜਾਣੇ।
ਖਿੱਚ ਕੇ ਰੱਖੋ ਜੀ।
ਹੋਰ ਕਿਹੜੇ ਪਾਣੇ? 130 ਹੋ ਜਾਣੇ।
ਹੋਰ ਯਾਰ ਦੋ ਕੁ ਤਾਂ ਪਾ ਦੇ, ਦੋ ਤਿੰਨ ਟਾਹਲੀਆਂ ਪਾ ਦੇ ਮੇਰਾ ਵੀਰ।
ਮੈਂ ਲਾ ਲਾਂਗਾ ਯਾਰ, ਇਹਨੂੰ ਕੋਈ ਜਗ੍ਹਾ ਟਿਕੀ।
ਹਾਂ, ਤੂੰ ਤਾਂ ਕੋਈ ਨਹੀਂ, ਪਰਚੀ ਫਿਰ ਕਟਾ ਦਾਂਗਾ, ਕਰ ਦਿਆਂਗਾ ਉਹਨਾਂ ਜਿੰਨੇ ਮਰਜ਼ੀ ਲੈ ਫਿਰ।
ਦੋ ਤਿੰਨ ਪਾ ਦੇ, ਪੰਜ ਪਾ ਦੇ ਤੇ ਬੜੀ ਵਧੀਆ ਗੱਲ।
ਹੈਂ, ਇਹ ਨਿੰਮ ਨੂੰਮ ਦੀ ਵੀਰ ਜੇ ਪਰਚੀ ਪੁਰਚੀ ਲੈਣੀ ਹੋਵੇ ਤਾਂ?
ਇਹ ਤੁਹਾਨੂੰ ਇਹਦੀ ਰਸੀਦ ਕਟਾਣੀ ਪਏਗੀ ਜੀ।
ਅੱਛਾ, ਇਹ ਪੈਸੇ ਦੀ ਮਿਲਣੀ ਹੈ।
ਹਾਂਜੀ, ਇਹ ਤੁਹਾਨੂੰ ਉੱਥੇ ਪੈਸੇ ਜਮ੍ਹਾਂ ਹੋਣਗੇ, ਰਸੀਦ ਦੇ ਦੇਣਗੇ ਤੇ ਰਸੀਦ ਲਿਆ ਕੇ ਤੁਸੀਂ ਤੇ
ਅੱਛਾ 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 ਅੱਛਾ, ਠੀਕ ਹੈ, ਠੀਕ ਹੈ। ਨਹੀਂ, ਜਿਵੇਂ ਉਧਰ ਥਾਣੇ ਵਾਲਿਆਂ ਨੂੰ ਦੇਤੀਆਂ ਸੀ, ਦੇ ਦਿੰਦੇ ਆ।
ਉਹ ਰਸੀਦ, ਉਹ ਹਿਸਾਬ ਹੋਰ ਸੀਗਾ ਨਾ, ਉਹ ਉਹਨਾਂ ਦਾ ਅਫਸਰਾਂ ਦਾ ਕੋਈ ਹੋਰ ਹਿਸਾਬ ਕਿਤਾਬ।
ਚਲੋ ਉਹਨਾਂ ਨੂੰ ਕਹਿ ਦਿੰਦੇ ਫਿਰ ਜੇ ਅਫਸਰਾਂ ਦਾ ਹਿਸਾਬ ਤਾਂ ਹੋਰ ਠੀਕ ਨਹੀਂ।
ਇਹਨੂੰ ਜੜ੍ਹੋਂ ਹੀ ਪੱਟਤਾ।
ਇਹ ਵੀਡੀਓ ਬਣਾਉਣੀ ਵੀਰ ਮੇਰਾ, ਚੰਗਾ।
ਉਹ ਨਹੀਂ ਆ, ਉਹ ਵਿੱਚੋਂ ਯਾਰ ਲੱਥ ਗਿਆ।
ਓਏ ਮੇਰੇ ਇਹ ਐ ਨਾ ਖਰਾਬ, ਐ ਨਾ, ਪਰ ਧਿਆਨ ਨਾਲ ਵੀਰ, ਬੂਟਾ ਖਰਾਬ ਨਾ ਹੋਵੇ,
ਉਹ ਯਾਰ ਉਹ ਮੈਂ ਉੱਤੋਂ ਚੁੱਕ ਬੈਠਾ, ਮੈਂ ਹੁਣ ਇਹਨੂੰ ਪਾਉਣਾ ਸਹੀ ਤਰ੍ਹਾਂ ਥੱਲੋਂ।
ਆ ਲਓ, ਆਹ ਪੰਜ ਕੱਢਤੀਆਂ।
ਬੂਟਾ ਖਰਾਬ ਨਾ ਹੋਵੇ। ਮੇਰੀ ਗੱਲ ਸੁਣ, ਵੀਡੀਓ ਬਣਾਉਣ ਦੇ ਨਾ।
ਹੈਂ,
ਆਹੋ।
ਇਹ ਨਹੀਂ ਲੱਗਣਾ ਹੁਣ, ਇਹ ਕੰਡਮ ਹੋ ਗਿਆ ਹੁਣ ਬਸ, ਹੁਣ ਥੈਲੀ ਚੋਂ ਨਿਕਲ ਗਿਆ, ਸਮਝੋ ਗਿਆ ਉਹ।
ਤੁਰਨਾ ਹੀ ਨਹੀਂ ਇਹਨੇ।
50 ਤੇ 50 100 ਤੇ 120 ਹੋ ਗਏ, 120 ਤੇ 15 135 ਹੋ ਗਏ।
ਉਹ ਤਾਂ ਫੁੱਲਾਂ ਫਾਲਾਂ ਦੇ
ਫੁੱਲਾਂ ਵਾਲੇ ਪਾਉਣੇ, ਫੁੱਲਾਂ
ਹੈ
ਆ ਪਾ ਦੀ ਯਾਰ ਤਿੰਨ ਚਾਰ ਟਾਹਲੀਆਂ ਮੇਰਾ ਵੀਰ।
ਵਾਲੇ ਆਵੇ ਪੰਜ ਕੱਢੀਆਂ,
ਫੁੱਲਾਂ ਵਾਲੇ ਦੇ ਦੇ ਮਿਕਸ ਬਰੀਡ ਮੇਰਾ, ਜੇ ਦੇ ਦੇਗਾ ਤੇ ਫੁੱਲਾਂ ਫੁੱਲਾਂ ਵਾਲੇ ਮਤਲਬ ਸ਼ਾਨਦਾਰ ਹੋਣਗੇ
ਬਾਟੀ ਕੱਢ ਤੇ ਕੱਢ। ਇਹ ਮੈਂ ਲਾਉਣੀ ਆ ਯਾਰ।
ਛੋਟੇ ਰਹਿ ਜਾਣੇ 7-7 8-8 ਫੁੱਟ ਤੱਕ ਹੀ।
ਜਿਹੜੇ ਉਹ ਬੋਤਲ ਜੇ ਉਹ ਕੀ ਕਲਗੀ ਵਾਲੇ ਲਾਲ ਜਿਹੜੇ ਨਿਕਲਦੇ ਫੁੱਲ ਨਾ,
ਹਾਂਜੀ ਹਾਂਜੀ, ਗੁੱਲੜ ਆਵੇ ਇੱਥੇ ਲੱਗੇ ਆ, ਬੋਟ ਲੱਗੇ ਨਾਲ ਗੁੱਲੜ ਹੁੰਦਾ ਉਹ, 8 ਫੁੱਟ ਤੱਕ ਬੂਟਾ ਜਾਂਦਾ।
ਉਹ ਕਿਹੜੇ ਵੀਰ ਬੂਟੇ ਕਿਹੜੇ ਨੇ? ਨਹੀਂ, ਉਧਰ ਪੈਣੇ ਆ। ਫੁੱਲਾਂ ਵਾਲੇ ਤਾਂ ਨਹੀਂ ਲੈਣੇ,
ਨਹੀਂ ਨਹੀਂ, ਇੱਥੇ ਹੀ ਆਓ।
ਆਪਦੇ ਰੁੱਖ ਗਿਣੀ ਜਾਏ ਜੇ ਮੈਂ ਜੰਮੂ ਗਿਣਦਿਆਂ।
ਪਰ ਉਹਨਾਂ ਛਾਂ ਨਹੀਂ ਹੋਣੀ, ਉਹ ਬਹੁਤ ਨਿੱਕੇ ਵੀਰਾਂ ਦਾ ਰਹੇ ਨੇ ਹਨਾ।
ਉਹਦਾ ਰੁੱਖ ਰਹਿ ਜਾਣੇ ਨਿੱਕੇ 7-8 ਫੁੱਟ ਤੱਕ ਹੀ, ਜ਼ਿਆਦਾ ਵੱਡਾ ਨਹੀਂ ਜਾਂਦਾ।
ਚਲੋ ਫਿਰ ਇਹ ਪਿੱਪਲ ਪੁੱਲ ਦੇ ਸਕਦੇ ਵੀਰ?
ਨਹੀਂ, ਪੇਪਰ ਨਹੀਂ।
ਅੱਛਾ, ਤਿਲਕਣ ਪੁਲਕਣ ਹੈ ਨਹੀਂ ਆਪਣੇ ਕੋਲ?
ਨੋ।
ਤਿਲਕਣ ਤਾਂ ਫਿਰ
ਆ ਸਾਰੇ ਰੁੱਖ ਵੀਰ ਵਿਖਾ ਦੇ ਆ ਇੱਕ ਵਾਰੀ ਚਾਰੇ ਚੁਫੇਰੇ ਘੁਮਾ ਕੇ।
ਠੀਕ ਆ ਵੀਰ।
ਨਾਲ ਜਾਣਾ।
ਇਹ ਲਾਈਵ ਚੱਲਦੀ ਪਈ ਆ?
ਨਹੀਂ ਨਹੀਂ,
ਅੱਛਾ, ਹਲੇ ਰਿਕਾਰਡਿੰਗ ਰਿਕਾਰਡਿੰਗ ਹੈ ਨਾ?
ਪਾਉਂਗਾ ਮੈਂ ਹੈਂ। ਹਾਂ।
ਪੂਰੀ ਬਣਾਉਣੀ ਆ।
ਬਣਾਈ ਜਾ ਬਸ।
ਮਗਰ 65 ਵੀ ਦੇ। ਹਾਂ, ਤੁਸੀਂ ਆਹ ਦੋ 50 ਦਾ, ਦੋ 50। ਮਗਰ 35 ਰਹਿ ਗਏ, ਨਹੀਂ 65 ਰਹਿ ਗਏ ਹਨਾ?
50 ਦੇ ਉੱਤੇ ਤੇ 15 ਰਹਿ ਜਾਣੇ।
ਹਾਂ, 50 ਇਹ ਕੱਢ ਦਿਓ।
ਉਹ ਚੱਕ ਲਏ ਤੁਸੀਂ? ਉਹ
ਕਦੋਂ ਲੈ ਆ ਜਾ ਨਿੰਮ ਤਰੇਕਾਂ ਇਹਨਾਂ ਦੇਣੀਆਂ 30।
ਤਰੇਕਾਂ ਲਿਆਤੀਆਂ।
ਜਾਂ ਐਂ ਕਰੋ ਭਰਾ, ਮਾੜਾ ਮੇਰੀ ਬੇਨਤੀ ਹੈ ਵੀ 20 ਉਹ ਦੇ ਦਿਓ ਤੇ 20 ਨਿੰਮਾਂ ਦੇ ਦਿਓ। ਇੰਨੀ ਕੁ ਤਾਂ ਕਰ ਦਿਓ ਭਰਾ।
ਕੱਢ ਦਿਓ, ਪੰਜ ਹੋਰ ਕੱਢ ਦਿਓ।
ਹਾਂ, ਵੀ 30 ਠੀਕ ਹੈ ਨੀ? ਨਿੰਮਾ 20, ਨਿੰਮਾ ਹੋ ਜਾਣਗੇ 20 ਉਹ ਤੇ ਬਾਕੀ ਸੁੰਜਣਾ ਦੇ।
55 ਸੁਹੰਜਣਾ ਕਰ
ਤੇ ਟਾਹਲੀ ਕੋਈ ਦੇ ਸਕਦੇ ਦੋ ਚਾਰ ਹੋਰ?
ਪੰਜ ਹੋਰ ਲੈ ਲਓ, ਫਿਰ 50 ਕਰ ਦਿਓ।
ਬਸ ਠੀਕ ਐ ਕਰ ਦੇ। ਧੰਨਵਾਦ ਤੁਹਾਡਾ। ਲੈ ਉਹ ਫੜ ਲਓ ਸੁੰਜਣਾ।
ਆਹ ਪਹਿਲੇ ਜੰਮੂ ਚੁੱਕ ਲਓ ਤੇ ਉਹ ਨਿੰਮਾਂ ਪਈਆਂ, ਉਹ ਨਿੰਮਾਂ ਚੁੱਕ ਲਓ।
ਉਹ ਨਿੰਮ ਫੜ ਲਿਆਓ ਨਿੰਮ।
ਆ ਬਾਂਸ ਹੈ ਨਾ?
ਉੱਥੇ ਨਾ ਗੱਡੀ ਟਰਾਲੀ 'ਚ ਬਣਾ।
ਕਿੰਨੇ ਬੂਟੇ ਹੋ ਗਏ?
ਬੂਟੇ ਉਹ ਇਹ ਬਾਪੂ ਜੀ 20 ਲਿਆਏ ਜੇ ਨਾ।
10 ਲਾਏ ਆ। 10 ਹੋਰ ਲਿਆ ਦੀ।
ਹਾਂ।
10 ਹੋਰ ਲਿਆ ਦੀ।
ਆ ਇੱਥੇ ਫੜ। ਓਕੇ।
ਧਿਆਨ ਨਾਲ ਥੱਲਿਓਂ ਫੜ, ਇਹ ਨਿਕਲ ਜਾਣੀ।
ਵੀਡੀਓ 'ਚ no comment, only just make video, okay?
ਆਈ ਵਾਹ ਵਾਹ, ਇੰਗਲਿਸ਼, ਟੂ ਮੱਚ ਇੰਗਲਿਸ਼।
ਤਿੰਨ ਜੰਮੂ।
ਤਿੰਨ ਜੰਮੂ।
ਬਾਂਸ ਵੀ ਲੈ ਲਓ।
ਬਾਂਸ?
ਆਓ ਪਿਆ।
ਬਾਂਸ ਵੀ ਲਾਉਣੇ ਆ।
ਇਹ ਬਾਂਸ। ਅੰਗੂਰਾਂ ਦੀਆਂ ਵੇਲਾਂ ਦੋ ਕਰਾਂ।
ਵਾਹਿਗੁਰੂ ਜੀ ਕਾ ਖਾਲਸਾ, ਲਓ ਜੀ, ਤੁਹਾਡੇ ਲਈ ਬੂਟਿਆਂ ਦੀ ਸੇਵਾ ਚੱਲ ਰਹੀ ਆ।
ਵਾਹਿਗੁਰੂ ਜੀ ਕੀ ਫਤਿਹ।
ਬੜੇ ਭਰਾਵਾਂ ਦੇ ਫੋਨ ਆਉਂਦੇ ਸੀ ਰੁੱਖਾਂ ਵਾਸਤੇ, ਰੁੱਖ ਲੈਣ ਵਾਸਤੇ, ਤੇ ਅੱਜ ਇੱਥੇ ਹਰੀਕੇ ਬਲਾਕ ਚੋਂ ਪਹਿਲਾਂ ਪਰਚੀ ਲੈ ਕੇ ਤੇ ਨਰਸਰੀ ਦੇ ਬੂਟੇ ਲੈਣ ਆਏ ਆ ਤੇ 200 ਬੂਟਾ ਮਿਲਿਆ ਤੇ ਟਰਾਲੀ ਭਰ ਕੇ ਲਿਆਉਣੇ ਆ ਤੇ ਤੁਹਾਨੂੰ ਆ ਕੇ ਕਰਦੇ ਆ ਕਾਲ। ਜਿਹੜੇ ਜਿਹੜੇ ਭਰਾਵਾਂ ਦੇ ਫੋਨ ਆਏ ਸੀ, ਸਾਰਿਆਂ ਨੂੰ ਬੂਟੇ ਵੰਡਾਂਗੇ। ਪਰ ਬੇਨਤੀ ਹੈ ਕਿ ਜਿਹੜੇ ਵੀਰ ਬੂਟੇ ਲੈ ਕੇ ਜਾਣਾ ਵਾ, ਉਹ ਬੂਟੇ ਲਾ ਕੇ ਫੋਟੋ ਜ਼ਰੂਰ ਪਾਉਣ, ਕਿਉਂਕਿ ਫੋਟੋ ਆਪਾਂ ਇਹਨਾਂ ਨੂੰ ਪਾਉਣੀ ਆ ਜਿਹੜੇ ਮੁਲਾਜ਼ਮ, ਕਿਉਂਕਿ ਇਹਨਾਂ ਵੀ ਗਾਂਹ ਹਿਸਾਬ ਕਿਤਾਬ ਦੇਣਾ ਹੁੰਦਾ ਫੋਟੋ ਪਾਉਣ ਦਾ, ਹਨਾ। ਤੇ ਫੋਟੋ ਪਾ ਕੇ ਤੇ ਬੂਟਿਆਂ ਦੀ ਦੇਖਭਾਲ ਕਰਨੀ ਆ। ਮਹੀਨਾ ਵਧੀਆ, ਸਾਉਣ ਦਾ ਮਹੀਨਾ ਹੈ, ਬੂਟਾ ਆਟੋਮੈਟਿਕ ਹੀ ਬੂਟਾ ਤੁਰਦਾ ਵਾ। ਤੇ ਸ਼ਾਨਦਾਰ ਬੂਟੇ ਨੇ, ਟਾਹਲੀਆਂ ਹੋ ਗਈਆਂ, ਨਿੰਮਾਂ, ਧਰੇਕਾਂ, ਦੂਜੇ ਆਪਣੇ ਸੁਖਚੈਨ, ਜਾਮਣ ਹੋ ਗਿਆ ਤੇ ਸੁਹੰਜਣੇ ਸਭ ਤੋਂ ਵਧੀਆ ਬੂਟੇ ਜਿਹੜੇ ਆਪਾਂ ਨੂੰ ਮਿਲੇ ਨੇ ਤੇ ਲੈ ਕੇ ਆ ਰਹੇ ਆ। ਬਸ ਖਿੱਚ ਲਓ ਤਿਆਰੀਆਂ, ਕਹੀਆਂ ਚੱਕ ਲਓ ਮੋਢਿਆਂ ਤੇ, ਲਾਉਣੇ ਆ ਕੇ, ਠੀਕ ਹੈ ਜੀ। ਬਾਕੀ ਭਰਾ ਸਾਡੇ ਆਏ ਆ, ਲਹਿਰਾ ਸਾਹਿਬ, ਰਜੈਂਟਾ, ਸੋਨੂੰ ਸ਼ਾਹ ਬੁੱਕਰ ਤੇ ਆਪਣਾ ਰਮਨ ਰਸੂਲਪੁਰ ਤੇ ਭਰਾ ਦੂਜੇ ਇੱਥੋਂ ਵਾਲੇ ਜਿਹੜੇ ਇਹ ਨਾਲ ਸਹਾਇਤਾ ਕਰਦੇ ਪਏ, ਧੰਨਵਾਦ ਇਹਨਾਂ ਦਾ। ਤੇ ਰੱਖ ਲਈਏ ਬੂਟੇ ਤੇ ਫਿਰ ਕਰਦੇ ਹਾਂ ਗੱਲਬਾਤ। ਐ ਕੋਈ ਨੀ, ਕੋਈ ਨੀ,
ਲੈ ਵੀ ਬੱਦਲ ਵੀ ਬਹੁਤ ਚੜ੍ਹ ਆਇਆ।
ਹੈਂ?
ਆ ਗਿਆ, ਆ ਗਿਆ ਏ।
ਯਾਰ ਇਹ ਪਤਾ ਨਹੀਂ ਹੋਵੇ ਕੀ ਹੈ ਯਾਰ। ਉਹ ਕਿਤੇ ਨਹੀਂ ਪੈਂਦੇ, ਇੱਧਰ ਹੀ ਪੈਂਦੇ ਇੱਥੇ। ਉਹ ਸਾਡੇ ਸੂਦਾ ਬੜਾ ਪੈ ਗਿਆ। ਇਹੀ ਏਰੀਆ ਨੇ ਫੜਿਆ ਅੱਜ। ਅਮਰੂਦਾਂ ਦੇ ਬੂਟੇ ਵੀ ਹੈਗੇ?
ਨਹੀਂ।
ਫਲ ਵਾਲੇ ਨਹੀਂ ਹੈਗੇ ਹੋਰ।
ਮਹੀਨਾ ਕੁ ਹੋਇਆ।
ਅੱਛਾ, ਅੱਛਾ। 2, 4, 6।
ਤੇ ਜੰਮੂ ਚੱਕੇ ਨਹੀਂ ਜੇ?
ਉਹ ਬਾਕੀ ਨੇ ਇੱਕ ਦੀ ਗੱਲ ਖੋਲੀ, ਉਹ ਥੱਲੇ ਚੁੱਕ ਲਈ ਭਾਵੇਂ ਜਾਂ ਪਟਾ ਕੇ ਲੈ ਜੰਮੂ ਥੋੜ ਕੇ ਹੀ ਕਰ ਲਈ।
ਠੰਡੇ ਮੌਸਮ ਬੰਦੇ ਪਸੀਨੋ ਪਸੀਨੀ ਹੋ ਰਹੇ ਨੇ।
ਵਧੀਆ ਹੋ ਗਿਆ। ਮਹਾਰਾਜ ਨੇ ਵੀ ਸੁਣ ਲਈ ਹੈ ਕਿ ਸੇਵਾ ਨੂੰ ਫਲ ਲਾਉਣ ਲੱਗ ਪਏ।
ਨਹੀਂ, ਮਹਾਰਾਜ ਨੇ ਪੂਰੀ ਸੁਣੀ। ਹੁਣੇ ਬਸ ਥੋੜ੍ਹੇ ਟਾਈਮ ਤੱਕ ਮੀਂਹ ਆ ਜਾਣਾ ਫੁੱਲ।
ਸੁਹੰਜਣਿਆਂ ਦੇ ਬੂਟੇ ਆ ਜੀ। ਇਹ ਧਿਆਨ ਨਾਲ, ਇਹ ਥੱਲੇ ਚੁੱਕੀ ਜਾਂਦਾ।
ਇਹ ਕੀ ਹੈ?
ਇਹ ਸੁਹੰਜਣੀ।
ਉਹ ਕੀ ਹੁੰਦਾ?
ਇਹ ਸਭ ਤੋਂ ਵਧੀਆ ਬੂਟਾ, ਸਭ ਤੋਂ ਜ਼ਿਆਦਾ ਬੂਟਾ।
ਸਰੀਨ।
ਨਹੀਂ ਨਹੀਂ, ਸੁਹੰਜਣਾ ਦਵਾਈਆਂ 300 ਬਿਮਾਰੀਆਂ ਦਾ ਇਲਾਜ ਕਰਦਾ।
ਚੱਲ ਇਹ ਤਾਂ ਲੈ ਲਾ ਫਿਰ ਅੱਜ।
ਆਹੋ, 5 7 10 ਦੇ ਦਿਓ।
ਕਿੰਨੀ ਕੁ ਬਣਾਉਣੀ ਆ? ਬੜੀ 10 ਮਿੰਟਾਂ ਦੀ ਹੋ ਗਈ।
ਫੁੱਲਾਂ ਵਾਲੇ ਪੰਜ ਕੁ ਲੈ ਲਈਏ।
ਲਾ ਦਿਆਂਗੇ ਬੂਹੇ ਅੱਗੇ।
ਮੈਂ ਲਾ ਦੂੰਗਾ, ਮੈਂ ਘਰੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡੇ ਵੀਰ ਸਰਦਾਰ ਨਸੀਬ ਸਿੰਘ ਖਾਲਸਾ, ਉਹਨਾਂ ਵੀਰੋਂ ਪਰਚੀ ਕਟਾਈ ਸੀ ਬਲਾਕ ਚੋਂ 500 ਬੂਟਿਆਂ ਦੀ, ਔਰ ਜਦੋਂ ਅਸੀਂ ਨਰਸਰੀ 'ਚ
ਹੈ।
ਇਹ ਮੈਨੂੰ ਪਤਾ ਕਿਹੜੇ ਬੂਟੇ ਉੱਤੇ ਕੋਈ ਵੀ ਹੁੰਦਾ।
ਬੂਟੇ ਲੈਣ ਆਏ ਤੇ ਉਹ 200 ਬੂਟੇ ਉਹ ਦਿੱਤੇ ਗਏ। ਤੇ ਆਹ ਤੁਸੀਂ ਵੇਖ ਸਕਦੇ ਹੋ ਵੀ ਅਸੀਂ ਇਕੱਲੇ ਫੇਸਬੁੱਕ ਜਾਂ YouTube ਤੇ ਬੋਲਦੇ ਨਹੀਂ, ਨਾਲ ਨਾਲ ਜਿੰਨੇ ਜੋਗੇ ਹੈ ਗਰਾਊਂਡ ਲੈਵਲ ਤੇ ਵਰਕ ਵੀ ਕਰਦੇ ਹਾਂ। ਔਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਬੜੇ ਮੁਸ਼ਕਲ ਦੇ ਨਾਲ ਸਾਨੂੰ ਪੌਦੇ ਮਿਲੇ ਨੇ। ਸਾਰਿਆਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਜਿਨ੍ਹਾਂ ਕੋਲ ਪੌਦੇ ਅਸੀਂ ਵੰਡਦੇ ਹਾਂ, ਜਿਨ੍ਹਾਂ ਜਿਨ੍ਹਾਂ ਕੋਲ ਜਿਨ੍ਹਾਂ ਨੂੰ ਅਸੀਂ ਪੌਦੇ ਦਿੰਦੇ ਹਾਂ, ਤੇ ਉਹਨਾਂ ਨੂੰ ਬੇਨਤੀ ਭੈਣ ਭਰਾਵਾਂ ਨੂੰ ਵੀ ਦਿਨ ਰਾਤ ਇੱਕ ਕਰਕੇ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਕਰੋ। ਜਿਵੇਂ ਆਪਦੇ ਬੱਚਿਆਂ ਦੀ ਸਾਂਭ ਸੰਭਾਲ ਕਰਦੇ ਜੋ, ਉਵੇਂ ਹੀ ਇਹਨਾਂ ਪੌਦਿਆਂ ਦੀ ਸਾਂਭ ਸੰਭਾਲ ਕਰੋ। ਔਰ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।